ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ ਬਹੁਤ ਹੀ ਫੇਮਸ ਚਿਹਰੇ, ਜਿਨ੍ਹਾਂ ਨੂੰ ਮਤਲਬ ਕਹੋ ਕਿ ਰੋਜ਼ਮੱਰਾ ਦੀ ਜ਼ਿੰਦਗੀ 'ਚ ਅਸੀਂ ਵੇਖਦੇ ਹਾਂ। ਖੁਸ਼ੀ ਇਸ ਗੱਲ ਦੀ ਹੈ ਕਿ ਅਸੀਂ ਉਸ ਸ਼ਖਸੀਅਤ ਨੂੰ ਯਾਦ ਕਰ ਰਹੇ ਹਾਂ ਜਿਹੜੀ ਪੰਜਾਬ ਦੀ ਮਿੱਟੀ ਨਾਲ ਜੁੜੀ ਹੋਈ ਸੀ। ਮੈਨੂੰ ਜਿੰਨਾ ਕੁ ਯਾਦ ਆਉਂਦਾ, ਜਦੋਂ ਬਚਪਨ ਦੀ ਹੀ ਗੱਲ ਹੈ ਕਿ ਸੁਰਿੰਦਰ ਛਿੰਦਾ ਜੀ ਨੂੰ ਜਦੋਂ ਮੈਂ ਪਹਿਲੀ ਵਾਰ ਦੇਖਿਆ, ਫਿਲਮ ਸੀ ਉੱਚਾ ਦਰ ਬਾਬੇ ਨਾਨਕ ਦਾ, ਉਹਦੇ ਵਿੱਚ ਇੱਕ ਹੈਂਡੀਕੈਪ ਕਿਰਦਾਰ ਦਿਖਾਇਆ ਗਿਆ, ਦੋਨੇ ਹੱਥਾਂ ਦੇ ਵਿੱਚ ਕ੍ਰਚਸ ਫੜ ਕੇ। ਔਰ ਮੈਂ ਜੋ ਉਸ ਵੇਲੇ ਦੀ ਸਮਝ ਤੇ ਅੱਜ ਦੀ ਜੋ ਮੇਰੀ ਸਮਝ ਹੈ ਕਿ ਜਿਸ ਤਰ੍ਹਾਂ ਫਿਲਮਾਂ 'ਚ ਹੁੰਦਾ, ਜੋ ਮਿਊਜ਼ਿਕ ਦੇ ਵਿੱਚ ਜੋ ਚੇਂਜ ਆਈ ਸੰਗੀਤ ਦੇ ਵਿੱਚ, ਕਿ ਉਹ ਕਰੈਕਟਰ ਜਿਹੜੇ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਸੀ, ਜਿਹੜੇ ਲੋਕਾਂ ਨੂੰ ਮਹਿਸੂਸ ਹੁੰਦੇ ਸੀ ਕਿ ਅਸੀਂ ਹੀ ਹਾਂ, ਸਾਡਾ ਹੀ ਇਮੇਜ ਝਲਕ ਰਿਹਾ, ਉਹ ਕਰੈਕਟਰ ਹੁਣ ਗਾਇਬ ਹੋ ਰਹੇ ਨੇ। ਭਾਵੇਂ ਫਿਲਮਾਂ ਦੀ ਗੱਲ ਕਰ ਲਈਏ, ਭਾਵੇਂ ਸੰਗੀਤ ਦੀ ਗੱਲ ਕਰ ਲਈਏ। ਮੈਂ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਸੁਰਿੰਦਰ ਛਿੰਦਾ ਜੀ ਦਾ ਇਹ ਕਿਰਦਾਰ ਕਿਸੇ ਡਿਸੇਬਲ ਬੰਦੇ ਨੇ ਦੇਖਿਆ ਹੋਵੇਗਾ ਤਾਂ ਵਾਕਈ ਉਹਨੂੰ ਲੱਗਿਆ ਹੋਊਗਾ ਕਿ ਇਹ ਮੇਰਾ ਅਕਸ ਝਲਕ ਰਿਹਾ, ਤਾਂ ਆਪਣਾਪਨ ਲੱਗਿਆ। ਉਸੇ ਤਰ੍ਹਾਂ ਹੀ ਹੰਸਰਾਜ ਹੰਸ ਜੀ ਬੈਠੇ ਆ, ਔਰ ਮੈਨੂੰ ਸਾਰੀਆਂ ਯਾਦਾਂ, ਕਿਉਂਕਿ ਯਾਦਾਂ ਦੀ ਗੱਲ ਹੋ ਰਹੀ ਹੈ ਤਾਂ ਯਾਦਾਂ ਮੁੜ ਮੁੜ ਕੇ ਬੰਦੇ ਨੂੰ ਹਲੂਣਦੀਆਂ ਨੇ। ਇੱਕ ਵੰਜਾਰਨ ਕੁੜੀਏ ਇਹਨਾਂ ਦਾ ਗੀਤ ਆਉਂਦਾ ਹੁੰਦਾ ਸੀ ਟੀਵੀ ਤੇ, ਔਰ ਹੰਸਰਾਜ ਹੰਸ ਜੀ ਦੀ ਜੋ ਪਰਸਨੈਲਿਟੀ ਸੀ, ਇੱਕ ਡਿਫਰੈਂਟ ਪਰਸਨੈਲਿਟੀ ਉਦੋਂ ਲੱਗਦੀ ਹੁੰਦੀ ਸੀ, ਘੁੰਗਰਾਲੇ ਵਾਲ ਔਰ ਜਿਸ ਤਰ੍ਹਾਂ ਇਹ ਸਿਰ ਨੂੰ ਹਿਲਾ ਹਿਲਾ ਕੇ ਉਸ ਟਾਈਮ ਪਰਫਾਰਮ ਕਰਦੇ ਹੁੰਦੇ ਸੀ, ਉਹ ਬਹੁਤ ਅਟਰੈਕਟਿਵ ਲੱਗਦੀ ਹੁੰਦੀ ਸੀ। ਔਰ ਮੈਨੂੰ ਲੱਗਦਾ ਕਿ ਵੰਜਾਰਨ ਕੁੜੀਏ ਤੇ ਵੰਜਾਰਨ ਕੁੜੀ ਤੇ ਗੀਤ ਲਿਖਿਆ ਗਿਆ, ਗਾਇਆ ਗਿਆ, ਔਰ ਇੱਕ ਗਰੀਬ ਕੁੜੀ, ਅੱਜ ਕੱਲ੍ਹ ਉਹ ਚੀਜ਼ਾਂ ਗਾਇਬ ਨੇ। ਔਰ ਉਹ ਕੁੜੀ ਨੇ ਜਦੋਂ ਦੇਖਿਆ ਹੋਊਗਾ, ਕਿਸੇ ਵੰਜਾਰਨ ਕੁੜੀ ਨੇ, ਕਿ ਮੇਰੇ ਤੇ ਵੀ ਗੀਤ ਬਣਿਆ, ਉਹਨੂੰ ਕਿੰਨਾ ਵਧੀਆ ਲੱਗਿਆ ਹੋਵੇਗਾ। ਸੋ ਇਹ ਚੀਜ਼ਾਂ ਮੈਨੂੰ ਅੱਜ ਯਾਦ ਆਈਆਂ।
ਯਾਦਾਂ ਮੈਂ ਸਮਝਦੀ ਹਾਂ ਕਿ ਸਾਡੀ ਪਰਸਨਲ ਪ੍ਰਾਪਰਟੀ ਹੈ, ਜਿਹਨੂੰ ਕੋਈ ਖੋਹ ਨਹੀਂ ਸਕਦਾ, ਜਿਹਦੇ ਤੇ ਕੋਈ ਅਧਿਕਾਰ ਨਹੀਂ ਜਮਾ ਸਕਦਾ। ਮੈਂ ਅੱਜ ਮਿਨਿਸਟਰ ਦੇ ਤੌਰ ਤੇ ਦੂਜੀ ਵਾਰ ਇੱਥੇ ਆਈ ਹਾਂ ਔਰ ਇਸ ਤੋਂ ਪਹਿਲਾਂ ਜਦੋਂ ਆਈ ਸੀ, ਡਾਕਟਰ ਸੁਰਜੀਤ ਪਾਤਰ ਮੈਨੂੰ ਮਿਲੇ ਸੀ ਔਰ ਮੈਨੂੰ ਅੱਜ ਵੀ ਯਾਦ ਹੈ ਕਿ ਉਹ ਜਿੰਨੀ ਦੇਰ ਮੈਂ ਆ ਕੇ ਸਟੇਜ ਤੇ ਬੋਲੀ ਨਹੀਂ ਸੀ, ਉਹ ਕਹਿੰਦੇ, ਮੈਂ ਸੋਚ ਰਿਹਾ ਸੀ ਕਿ ਮਿਨਿਸਟਰ ਦਾ ਇੱਥੇ ਕੀ ਕੰਮ ਹੈ ਔਰ ਉਹ ਵੀ ਡਾਕਟਰ, ਉਹਨੂੰ ਕਿੱਥੇ ਆਰਟ ਦੀ ਕੋਈ ਸਮਝ ਹੋਵੇਗੀ। ਪਰ ਮੈਂ ਜਦੋਂ ਥੋੜ੍ਹਾ ਜਿਹਾ ਬੋਲੀ ਔਰ ਮੈਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੇ ਪੰਜਾਬ ਦੀ ਧਰਤੀ ਤੇ ਇਹੋ ਜਿਹੇ ਆਰਟਿਸਟ ਡਾਕਟਰ ਸੁਰਜੀਤ ਪਾਤਰ, ਜਿਨ੍ਹਾਂ ਨੂੰ ਮੈਂ ਕਹਾਂਗੀ ਕਿਹੜਾ ਬੱਚੇ ਤੋਂ ਲੈ ਕੇ ਕਿਹੜਾ ਪੰਜਾਬ ਦਾ ਬੰਦਾ ਜਿਹੜਾ ਨਹੀਂ ਜਾਣਦਾ ਹੋਵੇਗਾ, ਉਹਨਾਂ ਨੇ ਕਿਹਾ ਕਿ ਤੂੰ ਬਹੁਤ ਅੱਛਾ ਬੋਲੀ। ਔਰ ਮੈਨੂੰ ਲੱਗਿਆ ਕਿ ਡਾਕਟਰ ਸਾਹਿਬ, ਮੈਂ ਤਾਂ ਸਾਰੀ ਉਮਰ ਤੁਹਾਡੀਆਂ ਕਿਤਾਬਾਂ ਪੜ੍ਹਦੀ ਰਹੀ, ਦੇਖਦੀ ਰਹੀ, ਮਤਲਬ ਕਿਵੇਂ ਇੱਕ ਐਡਾ ਵੱਡਾ ਆਰਟਿਸਟ ਕਹਿ ਸਕਦਾ ਕਿ ਤੂੰ ਬਹੁਤ ਅੱਛਾ ਬੋਲੀ। ਸੋ ਇਹ ਸਾਡੇ ਪੰਜਾਬ ਦੀ ਮਿੱਟੀ ਵਿੱਚ ਹੀ ਹੈ ਕਿ ਜਦੋਂ ਅਸੀਂ ਆਪਣੇ ਤੋਂ ਘੱਟ ਟੈਲੈਂਟ ਰੱਖਣ ਵਾਲਿਆਂ ਨੂੰ ਵੀ ਉਤਸ਼ਾਹਿਤ ਕਰਦੇ ਹਾਂ। ਸੋ ਮੈਨੂੰ ਅੱਜ ਡਾਕਟਰ ਸਾਹਿਬ ਦੀ ਵੀ ਕਵਿਤਾ ਚੋਂ ਲਾਈਨਾਂ ਯਾਦ ਆ ਰਹੀਆਂ ਕਿ ਅੱਥਰੂ ਟੈਸਟ ਟਿਊਬ 'ਚ ਪਾ ਕੇ ਦੇਖਾਂਗੇ, ਕੱਲ੍ਹ ਰਾਤੀ ਤੂੰ ਕਿਸ ਮਹਿਬੂਬ ਨੂੰ ਰੋਇਆ ਸੀ। ਸੋ ਮੈਂ ਕਹਾਂਗੀ ਕਿ ਕੋਈ ਇਹੋ ਜਿਹੀ ਸਾਇੰਸ ਨਹੀਂ ਬਣੀ, ਕੋਈ ਇਹੋ ਜਿਹੀ ਖੋਜ ਨਹੀਂ ਹੋਈ ਕਿ ਜਿਹਦੇ ਨਾਲ ਸਾਡੇ ਦਿਲਾਂ ਦੇ ਹਾਲਾਤ, ਸਾਡੀਆਂ ਇਮੋਸ਼ਨਸ, ਸਾਡੀਆਂ ਯਾਦਾਂ, ਕੋਈ ਇਹੋ ਜਿਹਾ ਪੋਸਟਮਾਰਟਮ ਨਹੀਂ ਕਰ ਸਕਦਾ ਜਿਹੜਾ ਦੱਸ ਦੇਵੇ ਕਿ ਸਾਡੇ ਦਿਲ ਦੇ ਅੰਦਰ ਸਾਰੀ ਉਮਰ ਕੀ ਚੱਲਿਆ ਸੀ, ਕੌਣ ਸਾਡੇ ਦਿਲ ਦੇ ਨੇੜੇ ਸੀ, ਕੌਣ ਦੂਰ ਸੀ। ਸੋ ਇਹ ਯਾਦਾਂ ਹੀ ਨੇ ਜੋ ਸਾਨੂੰ ਕਿਸੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਸੁਰਿੰਦਰ ਛਿੰਦਾ ਜੀ ਸਾਡੇ ਵਿਚਕਾਰ ਨਹੀਂ, ਪਰ ਅੱਜ ਵੀ ਜਦੋਂ ਦੇਖਦੇ ਹਾਂ, ਮੈਂ ਅੱਜ ਵੀ ਉਹਨਾਂ ਦੇ ਗਾਣੇ ਸੁਣ ਕੇ ਆਈ ਹਾਂ ਕਿਉਂਕਿ ਮੈਨੂੰ ਪਤਾ ਸੀ ਉਹਨਾਂ ਦੇ ਪ੍ਰੋਗਰਾਮ ਤੇ ਜਾਣਾ ਤੇ ਵਾਰ-ਵਾਰ ਦਿਮਾਗ 'ਚ ਗੱਲ ਆ ਰਹੀ ਸੀ ਕਿ ਦੇਖਿਆ ਜਾਵੇ ਦੁਬਾਰਾ ਫੇਰ ਉਹਨਾਂ ਨੂੰ ਸੁਣਿਆ ਜਾਵੇ। ਸੋ ਚੀਜ਼ ਹੈ ਕਿ ਜੋ ਸਾਡੇ ਦਿਲ ਵਿੱਚ ਨੇ, ਜੋ ਸਾਡੇ ਯਾਦਾਂ 'ਚ ਨੇ, ਉਹ ਕਦੀ ਖਤਮ ਨਹੀਂ ਹੁੰਦੇ, ਉਹ ਸਾਡੇ ਨਾਲ ਹੀ ਰਹਿੰਦੇ ਆ ਸਾਰੀ ਉਮਰ। ਪਰ ਉਹ ਗੱਲ ਮੈਂ ਫਿਰ ਰਿਪੀਟ ਕਰਾਂਗੀ ਕਿ ਅਹਿਸਾਸਾਂ ਦੀ ਕਮੀ, ਜੋ ਹੁਣ ਦਾ ਸੰਗੀਤ ਹੈ, ਹੁਣ ਦੇ ਕਲਾਕਾਰ, ਮੈਂ ਇਹ ਨਹੀਂ ਕਹਿੰਦੀ ਕਿ ਮੈਂ ਬਹੁਤ ਪੁਰਾਣੀ ਹੋ ਗਈ ਹਾਂ, ਤੁਸੀਂ ਬਹੁਤ ਨਵੇਂ ਹੋ, ਇੱਕ ਟਰਾਂਸਫਰਮੇਸ਼ਨ ਆਈ ਹੈ ਕਿ ਅਸੀਂ ਬਹੁਤ ਜ਼ਿਆਦਾ ਕਮਰਸ਼ੀਅਲ ਹੁੰਦੇ ਜਾ ਰਹੇ ਹਾਂ। ਲੋੜਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਦੇ ਉੱਤੇ ਭਾਰੂ ਹੋ ਰਹੀਆਂ ਨੇ।
ਸੋਹਣੇ ਜਿਹੇ ਦਿਲ ਤੇ ਲੋੜਾਂ ਦਾ ਜੰਗਲ ਉਗਾ ਲਿਆ, ਮੁਹੱਬਤ ਲਈ ਕੋਈ ਜਗ੍ਹਾ ਹੀ ਨਹੀਂ ਬਚੀ। ਸੋ ਇਹ ਐਨਾਲਿਸਿਸ ਕਰਨ ਦੀ ਲੋੜ ਹੈ ਕਿ ਅਸੀਂ ਆਪਣੀਆਂ ਲੋੜਾਂ ਨੂੰ ਇੰਨਾ ਜ਼ਿਆਦਾ ਕਿਉਂ ਆਪਣੇ ਤੇ ਭਾਰੂ ਕਰ ਲਿਆ ਸੀ, ਕਿਉਂ ਇੰਨੇ ਮਟੀਰੀਅਲਿਸਟਿਕ ਹੋ ਗਏ। ਅਹਿਸਾਸਾਂ ਤੋਂ ਬਿਨਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਹੈ। ਮੈਂ ਥੋੜ੍ਹਾ ਬਹੁਤ ਕਦੇ ਕਦੇ ਲਿਖ ਲੈਂਦੀ ਹਾਂ, ਮੈਂ ਕੋਈ ਵੱਡੀ ਰਾਈਟਰ ਤਾਂ ਨਹੀਂ ਹਾਂ, ਪਰ ਕਿਉਂਕਿ ਪ੍ਰੋਫੈਸ਼ਨ ਮੇਰਾ ਡਾਕਟਰ ਸੀ ਔਰ ਡਾਕਟਰ ਦੇ ਤੌਰ 'ਤੇ ਬਹੁਤ ਜ਼ਿਆਦਾ ਮੈਂ ਲੋਕਾਂ ਨਾਲ ਜੁੜੀ ਰਹੀ ਔਰ ਹੁਣ ਵੀ ਜੁੜੀ ਹੋਈ ਹਾਂ। ਔਰ ਲੋਕ ਵੀ ਮੇਰੇ ਕੋਲ ਇਸ ਤਰ੍ਹਾਂ ਦੇ, ਕਿਉਂਕਿ ਸਰਕਾਰੀ ਡਾਕਟਰ ਸੀ ਔਰ ਸਰਕਾਰੀ ਡਾਕਟਰਾਂ ਦੇ ਕੋਲ ਉਹ ਮਰੀਜ਼ ਆਉਂਦੇ ਹੁੰਦੇ ਆ ਜਿਨ੍ਹਾਂ ਨੂੰ ਜਿਨ੍ਹਾਂ ਕੋਲ ਪੈਸਾ ਨਹੀਂ ਹੁੰਦਾ, ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ, ਜਿਹੜੇ ਜਾਂ ਮੈਂ ਇੱਕ ਮੋਟੇ ਤੌਰ 'ਤੇ ਕਹਿ ਲਵਾਂ ਹਾਸ਼ੀਏ ਵੱਲ ਧੱਕੇ ਹੋਏ ਲੋਕ। ਸੋ ਇਹਨਾਂ ਲੋਕਾਂ ਦੇ ਨਾਲ ਮੇਰਾ ਬਹੁਤ ਲੰਬਾ ਤਜਰਬਾ ਔਰ ਇੰਨੇ ਜ਼ਿਆਦਾ ਜੁੜੇ ਹੋਏ ਸੀ ਕਿ ਕਈ ਵਾਰ ਮੈਂ ਵੀ ਕੁਛ ਨਾ ਕੁਛ ਲਿਖ ਲੈਂਦੀ ਸੀ ਉਹਨਾਂ ਤੋਂ ਦੇਖ ਕੇ, ਉਹਨਾਂ ਦੇ ਅਹਿਸਾਸਾਂ ਨੂੰ ਦੇਖ ਕੇ।